ਮਾਤਾ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਹਾਂ, ਆਪਣੇ ਪਿੰਡ ਦਾ ਕੰਮ ਕਰਵਾਉਣਾ ਚਾਹੁੰਦੀ ਹਾਂ। ਆਪਣੇ ਜੋ ਵੀ ਮੈਂਬਰ ਬਣੇ, ਉਹ ਰਲ ਕੇ ਮੇਰੇ ਨਾਲ ਆਉਣ ਅਤੇ ਕੰਮ ਕਰਵਾਉਣ।
ਉਹ ਕਿਹੜੇ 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 ਕੰਮ ਹੋਣ ਵਾਲੇ ਆ ਮਾਤਾ ਜੀ ਤੁਹਾਡੇ ਪਿੰਡ ਦੇ?
ਛੱਪੜ ਦਾ, ਗਲੀਆਂ ਦਾ, ਪਾਰਕਿੰਗ ਦਾ।
ਜੀ ਸਰ, ਤੁਹਾਡੀ ਮਾਤਾ ਜੀ ਨੂੰ ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਪਹਿਲਾਂ ਤੁਹਾਨੂੰ, ਤੁਸੀਂ ਆਏ ਸਾਡੇ ਆਵਾਜ਼ ਬੁਲੰਦ ਕਰਨ ਲਈ ਸਾਡੇ ਘਰ ਵਿੱਚ ਆਏ। ਮੈਂ ਰਾਜਵਿੰਦਰ ਸਿੰਘ, ਮੇਰੀ ਮਾਤਾ ਜੀ ਕੁਲਵਿੰਦਰ ਕੌਰ ਜੀ, ਜਿਹੜੇ ਬਤੌਰ ਸਰਪੰਚ ਧਮਰਾਈ ਦੇ ਚੁਣੇ ਹੋਏ ਨੇ ਨੁਮਾਇੰਦੇ, ਬੜੇ ਹੀ ਸੂਝਵਾਨ ਨੇ ਕਿ ਜਿਨ੍ਹਾਂ ਨੇ ਵਿਕਾਸ ਕੰਮਾਂ ਲਈ ਸਾਨੂੰ ਉਂਗਲ ਫੜ ਕੇ ਚਲਾਇਆ।
ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ?
ਹਾਂਜੀ ਹਾਂਜੀ ਸਰ, ਪਿਛਲੀ ਪੰਚਾਇਤ ਨੇ ਕਾਫੀ ਕੰਮ ਕਰਵਾਏ ਆ ਸਾਡੇ ਪਿੰਡ ਦੇ ਵਿੱਚ, ਪਰ ਕੁਛ ਅਧੂਰੇ ਕੰਮ ਜਿਵੇਂ ਕਿ ਗਲੀਆਂ ਕੁਛ ਰਹਿ ਗਈਆਂ ਸੀ ਸਾਡੀਆਂ, ਦੋ ਤੋਂ ਚਾਰ ਗਲੀਆਂ ਸੀ। ਕੁਛ ਪਾਰਕ ਦਾ ਕੰਮ ਰਹਿੰਦਾ ਆ ਜੀ, ਇੱਕ ਹੋਰ ਪਾਰਕ ਦੀ ਲੋਕਾਂ ਨੇ ਡਿਮਾਂਡ ਕੀਤੀ ਸੀ ਜਿਸਦਾ। ਉਸ ਤੋਂ ਬਾਅਦ ਛੱਪੜ ਦੀ ਸਾਡੇ ਕੰਮ ਸਫਾਈ ਸਫੂਈ ਦੇ ਕਾਫੀ ਅਧੂਰੇ ਪਏ ਨੇ ਕੁਝ ਸਮੇਂ ਤੋਂ ਪਹਿਲਾਂ ਹੀ। ਜਦੋਂ ਦੀ ਸਾਡੇ ਚੋਣ ਜਾਬਤਾ ਲੱਗੀ ਹੋਈ, ਉਸ ਤੋਂ ਬਾਅਦ 'ਚ ਸਾਡੇ ਪਿੰਡ ਕੋਈ ਕੰਮ ਨਹੀਂ ਹੋਇਆ ਜੀ।
ਸਰ, ਅ, ਤੁਸੀਂ ਆਮ ਦੇਖਿਆ ਜਦੋਂ ਪਿੰਡਾਂ ਦੇ ਵਿੱਚ ਜਾਈਦਾ, ਇੱਕ ਫੁੱਲ ਬੂਟੇ ਲੱਗੇ ਹੁੰਦੇ ਆ ਪਿੰਡ ਦੇ ਬਾਹਰ, ਰੋਡ ਨਜ਼ਰ ਹੁੰਦੀ ਆ।
ਹਾਂਜੀ।
ਉਹ ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ 'ਚ ਕੋਈ ਲੱਗਦਾ ਇਹੋ ਜਿਹੀ ਫੈਸਿਲਿਟੀ ਹੈਗੀ?
ਹਾਂਜੀ ਸਰ, ਫੁੱਲ ਬੂਟੇ ਲਾਏ ਹੋਏ ਆ, ਪਰ ਇਹਨਾਂ ਦੀ ਹੁਣ ਸਾਂਭ ਸੰਭਾਲ ਨਹੀਂ ਹੋ ਪਾ ਰਹੀ ਸਰ। ਇਹਨਾਂ ਦੇ ਕੀ ਸਾਡੀ ਪੰਚਾਇਤ ਦਾ ਕੁਛ ਕੋਲਮ ਨਹੀਂ, ਜਿਸ ਕਰਕੇ ਸਾਡਾ ਪੂਰਾ ਹੋ ਸਕਿਆ, ਜਿੱਥੇ ਕਿ ਇਹਨਾਂ ਨੇ ਕੁ- ਕੁਛ ਟਾਈਮ ਹੋ ਗਿਆ ਜਿਹਨਾਂ ਦਾ ਕਿ ਸਾਡਾ ਕੰਮ 'ਚ ਰੁਕਾਵਟਾਂ ਜੋ ਲਗਾਤਾਰ ਹੀ ਆਉਂਦੀਆਂ ਰਹੀਆਂ।
ਜਦ ਕੋਰਮ ਦੀ ਗੱਲ ਕਰੀਏ, ਜਦੋਂ ਪੰਚਾਇਤ ਮੈਂਬਰ ਚੁਣੇ ਜਾਂਦੇ ਆ ਜਾਂ ਸਰਪੰਚ ਚੁਣੇ ਜਾਂਦੇ ਆ, ਪਿੰਡ ਦੇ ਸਰਬ ਸਾਂਝੇ ਨੁਮਾਇੰਦੇ ਹੁੰਦੇ ਨੇ।
ਹਾਂਜੀ।
ਫਿਰ ਕੋਰਮ ਦੀ ਗੱਲ ਕੀਤੀ ਤੁਸੀਂ ਤੇ ਇਹਨਾਂ ਨੂੰ ਇਕੱਠੇ ਚ- ਚੱਲਣਾ ਚਾਹੀਦਾ, ਕੀ ਤੁਹਾਨੂੰ ਲੱਗਦਾ ਤੇ ਇਹੋ ਜਿਹੀ ਪਰੇਸ਼ਾਨੀ ਆ ਰਹੀ ਤੁਹਾਡੇ ਪਿੰਡ?
ਹਾਂਜੀ ਹਾਂਜੀ ਸਰ। ਸਰ, ਇੱਕ ਜਿਹੜਾ ਸਰਪੰਚ ਆ ਅਤੇ ਇੱਕ ਜਿਹੜੇ ਮੈਂਬਰ ਆ ਸਾਡੇ ਪਿੰਡ ਦੇ, ਇਹ ਤਾਂ ਮੈਂ ਤਾਂ ਕਹਿੰਦਾ ਕਿ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੋਣੇ ਚਾਹੀਦੇ, ਕਿ ਇੱਕ ਮਤਲਬ ਪਿੰਡ ਦੇ ਸਾਂਝੇ ਨੁਮਾਇੰਦੇ ਚੁਣੇ ਗਏ ਆ, ਜਿਹਨਾਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ। ਪਰ ਸਾਡੇ ਕੁਛ ਸਿਆਸੀ ਦਬਾਅ ਜਾਂ ਕੁਛ ਸਮਝ ਲਓ, ਇਹਨਾਂ ਕਾਰਨ ਸਾਡੇ ਪਿੰਡ ਦੇ ਵਿੱਚ ਮੈਂਬਰ ਔਰ ਸਰਪੰਚ ਦਾ ਨਹੀਂ ਤਾਲਮੇਲ ਹੋ ਪਾ ਰਿਹਾ। ਮੈਂ ਤਾਂ ਡੀ ਡੀ ਪੀ ਓ ਸਾਹਿਬ ਨੂੰ ਦੇ ਅੱਗੇ ਬੇਨਤੀ ਕਰਦਾ ਕਿ ਕਿ ਸਾਡੇ ਪਿੰਡ ਵਿੱਚ ਇੱਕ ਪ੍ਰਬੰਧਕ ਤੌਰ 'ਤੇ ਵੀ ਨੁਮਾਇੰਦਾ ਚੁਣਿਆ ਹੋ ਗਿਆ ਆ, ਪਰ ਜੋ ਸਾਡੇ ਮਤਲਬ ਮਤਲਬ ਸਾਡੀ ਜਾਣਕਾਰੀ ਤੋਂ ਬਾਹਰ ਹੈ ਜੀ। ਅਸੀਂ ਕਹਿੰਦੇ ਹਾਂ ਕਿ ਇਹ 'ਤੇ ਦੁਬਾਰਾ ਵਿਚਾਰ ਕੀਤੀ ਜਾਵੇ। ਅਸੀਂ ਕੰਮ ਕਰਨ ਲਈ ਤਿਆਰ ਹਾਂ, ਹਰ ਤਰ੍ਹਾਂ ਦਾ ਵੀ ਕੰਮ ਕਰਨ ਲਈ, ਪਰ ਪਿੰਡ ਦਾ ਅਸੀਂ ਭਲਾਈ ਕਰਨਾ ਚਾਹੁੰਦੇ ਹਾਂ, ਵਿਕਾਸ ਕਰਨਾ ਚਾਹੁੰਦੇ ਹਾਂ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ ਵਿੱਚ ਹੁੰਦੀ ਆ, ਕਿਉਂਕਿ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਵੀ ਬਣੇ ਹੁੰਦੇ ਆ, ਉਹ ਗਰੀਬਾਂ ਤੱਕ ਰਾਸ਼ਨ ਜਿਹੜਾ ਨਹੀਂ ਪਹੁੰਚਦਾ। ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਸਮੱਸਿਆ ਹੈਗੀ ਹੈ ਸਰ?
ਨਹੀਂ ਸਰ, ਸਾਡੇ ਪਿੰਡ 'ਚ ਤਕਰੀਬਨ ਹੀ ਰਾਸ਼ਨ ਕਾਰਡ ਬਣੇ ਹੋਏ ਆ, ਕਦੀ ਸਮੱਸਿਆ ਆਈ ਤਾਂ ਨਹੀਂ। ਜੇ ਕਿਤੇ ਮੇਰੇ ਸਾਹਮਣੇ ਕੋਈ ਇੱਦਾਂ ਦੀ ਆਏਗੀ ਤਾਂ ਮੈਂ ਪਹਿਲ ਦੇ ਆਧਾਰ 'ਤੇ ਉਹਦੇ ਨਾਲ ਉਹਦਾ ਕੰਮ ਵੀ ਕਰਾਂਗਾ ਅਤੇ ਉਹਦੇ ਨਾਲ ਵੀ ਚੱਲਾਂਗਾ ਵੀ।
ਸਰ, ਮਨਰੇਗਾ ਦੀ ਗੱਲ ਕਰਾਂ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਏ ਜਾਂਦੇ ਆ। ਤੁਹਾਡੇ ਪਿੰਡ 'ਚ ਕੀ ਲੱਗਦਾ ਕੰਮ ਚੱਲ ਰਿਹਾ ਵਾ ਔਰ ਕਿੰਨੇ ਲੋਕ ਕੰਮ ਕਰ ਰਹੇ?
ਸਰ, ਨਰੇਗਾ ਦੇ ਵਿੱਚ ਕਾਫੀ ਨਾਂ ਪਏ ਹੋਏ ਆ ਪਿੰਡ ਦੇ, ਪਰ ਸਰ ਸਾਡਾ ਪਿਛਲੇ ਸਮੇਂ ਤੋਂ ਕੰਮ ਹੀ ਬੰਦ ਹੈ ਕਿ ਸਾਨੂੰ ਪਤਾ ਨਹੀਂ ਚੱਲ ਰਿਹਾ ਕਿ ਕਿਹਨਾਂ ਦੇ ਨਾਂ ਵਿੱਚ ਹੈਗੇ ਆ ਜਾਂ ਨਹੀਂ ਹੈਗੇ। ਜਦੋਂ ਕੰਮ ਚੱਲੂਗਾ ਅਤੇ ਜਿਨ੍ਹਾਂ ਦੇ ਨਾਂ ਹੋਏਗੇ ਤਾਂ ਉਹੀ ਕੰਮ ਕਰਨਗੇ ਬਕਾਇਦਾ। ਜਿਹੜਾ ਜਿਹਦਾ ਨਾਂ ਅੱਧਾ ਲਿਖਿਆ ਹੋਇਆ ਅਤੇ ਕੰਮ ਨਹੀਂ ਕਰਦਾ, ਉਹਦਾ ਬਿਲਕੁਲ ਨਹੀਂ ਚੱਲੇਗਾ ਜੀ।
ਜੀ ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿੰਨਵੀਂ ਤੱਕ ਸਕੂਲ ਆ, ਕੀ ਲੱਗਦਾ ਇੱਥੇ ਸਟਾਫ ਪੂਰਾ ਵਾ ਜਾਂ ਕਮੀ ਲੱਗਦੀ ਆ?
ਹਾਂਜੀ ਸਰ, ਸਾਡੇ ਪ੍ਰਾਇਮਰੀ ਸਕੂਲ ਵੀ ਹੈਗਾ ਅਤੇ ਪਾਰ ਮਿਡਲ ਸਕੂਲ ਵੀ ਹੈਗਾ ਸਾਡੇ ਕੋਲ ਸਰ। ਅਤੇ ਸਰ ਬਹੁਤ ਹੀ ਵਧੀਆ ਇਹਨਾਂ ਦੇ ਪ੍ਰਿੰਸੀਪਲ ਆ, ਜਾਈਏ ਤਾਂ ਮਤਲਬ ਬੱਚਿਆਂ ਨਾਲ ਬੜੇ ਪਿਆਰ ਨਾਲ ਸਤਿਕਾਰ ਨਾਲ ਉਹਨਾਂ ਨੂੰ ਪੜ੍ਹਾਉਂਦੇ ਆ ਅਤੇ ਪਿੰਡ ਦਾ ਵੀ ਪੂਰਾ ਮਤਲਬ ਸਹਿਯੋਗ ਦਿੰਦੇ ਆ।
ਸਰ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ ਚ ਆਈਆਂ, ਸੋ ਨਵੇਂ ਫਾਰਮ ਭਰੇ ਗਏ ਆ। ਤੁਹਾਡੇ ਪਿੰਡ 'ਚ ਕਿੰਨੇ ਕੱਚੇ ਕੋਠੇ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ ਆ?
ਸਰ ਕ ਆਈਆਂ, ਸੈਂਟਰ ਦੀ ਸਕੀਮ ਹੈ ਸਰ। ਇਹ ਕਾਫੀ ਗਰਾਂਟਾਂ ਪਹਿਲਾਂ ਤਾਂ ਸਾਡੇ ਪਿੰਡ ਨਹੀਂ ਆਈਆਂ ਕੱਚੇ ਮਕਾਨਾਂ ਦੀਆਂ, ਪਰ ਹੁਣ ਜਿਹੜੇ ਫਾਰਮ ਨਵੇਂ ਆਏ ਆ ਕਾਫੀਆਂ ਦੇ ਭਰੇ ਆ ਸਰ।
ਜੀ ਸਰ, ਅ, ਪਿੰਡ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ ਵਾਲਾ ਸਮਾਂ ਹੀ ਬਰਬਾਦ ਹੁੰਦਾ ਤੇ ਪੈਸਾ ਹੀ ਬਰਬਾਦ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਰ, ਸਰਪੰਚ ਦੀ ਜ਼ਿੰਮੇਵਾਰੀ ਤਾਂ ਪਹਿਲਾਂ ਬੜੀ ਵੱਡੀ ਹੁੰਦੀ ਹੈ ਕਿ ਇਹਨਾਂ ਨੂੰ ਇਕੱਠਾ ਕਰਕੇ ਇੱਕ ਜਗ੍ਹਾ 'ਤੇ ਬਹਾ ਕੇ ਇਹਨਾਂ ਦੇ ਨਿੱਜੀ ਜਿਹੜੇ ਝਗੜੇ ਜਾਂ ਕੋਈ ਹੋਰ ਗੱਲਬਾਤ ਹੈ, ਇਹਨਾਂ ਨੂੰ ਉੱਥੇ ਹੀ ਨਿਬੇੜਿਆ ਜਾਵੇ, ਤਾਂ ਜੋ ਕਿ ਇੱਕ ਤਾਂ ਸਮਾਂ ਕਿਸੇ ਦਾ ਬਚੇ, ਇੱਕ ਥਾਣੇ ਕਚਹਿਰੀਆਂ ਦੀ ਖੱਜਲ ਖਰਾਬੀ ਤੋਂ, ਪੈਸੇ ਤੋਂ ਇਹਨਾਂ ਨੂੰ ਬਚਾਇਆ ਜਾ ਸਕੇ। ਸਾਡੀ ਤਾਂ ਜ਼ਿੰਮੇਵਾਰੀ ਇਹ ਹੁੰਦੀ ਹੈ ਕਿ ਹੱਥ ਜੋੜ ਕੇ ਕਿ ਉਹਨਾਂ ਨੂੰ ਪਿੰਡ ਹੀ ਵਿੱਚ ਹੀ ਨਿਬੇੜਿਆ ਜਾ ਸਕੇ।
ਜੀ ਸਰ, ਅ, ਸੈਂਟਰ ਗਵਰਨਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਅ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਸਰ, ਇਹ ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹੀ ਕਿ ਪਿੰਡ ਦੇ ਵਿੱਚ ਧੜੇਬੰਦੀ ਹੋਣੀ ਨਹੀਂ ਚਾਹੀਦੀ। ਇਹ ਜਿਹੜੀ ਸਰਪੰਚ ਆ, ਇਹ ਪਿੰਡ ਦੇ ਇੱਕ ਸਾਂਝਾ ਉਮੀਦਵਾਰ ਹੈ ਜੀ, ਨਾ ਕਿਸੇ ਦੀ ਚੋਣ ਨਿਸ਼ਾਨ 'ਤੇ ਲੜਦਾ ਜੀ। ਅਤੇ ਮੈਂਬਰ ਵੀ ਇਸੇ ਤਰ੍ਹਾਂ ਜੀ ਪਿੰਡ ਦੇ ਹੈ ਕਿ ਉਹਨਾਂ ਨੂੰ ਤਾਂ ਧੜੇਬੰਦੀਆਂ ਦੇ ਵਿੱਚ ਕੁਛ ਹੈ ਨਹੀਂ ਅਤੇ ਇਹਨਾਂ ਨੂੰ ਇਕੱਠਾ ਇੱਕ ਪਲੈਟਫਾਰਮ 'ਤੇ ਹੋ ਕੇ ਅਤੇ ਮਤਲਬ ਕੰਮ ਕਰਨਾ ਚਾਹੀਦਾ, ਧੜੇਬੰਦੀ ਨੂੰ ਛੱਡਣਾ ਚਾਹੀਦਾ ਜੀ।
ਜੀ ਸਰ, ਅ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਦੇ ਕੰਮ ਕਰਾਉਣਾ ਚਾਹੁੰਦੇ ਜਾਂ ਲੋੜੀਂਦਾ ਵਾ, ਜਿਹਦੇ ਵਿੱਚ ਸਭ ਤੋਂ ਸਮੱਸਿਆ ਹੈ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਜਿਹੜੇ ਜਿਹੜੇ ਕਰਾਉਣ ਜਾ ਰਹੇ ਹੋ?
ਸਰ, ਮੈਂ ਤਾਂ ਪਹਿਲਾਂ ਬੜੀ ਵੱਡੀ ਆ ਕਿ ਛੱਪੜ ਦੀ ਤਾਂ ਸਾਡੀ ਸਮੱਸਿਆ ਤੁਹਾਨੂੰ ਮੈਂ ਦੱਸੀ ਆ। ਉੱਥੇ ਸਫਾਈ ਜਦੋਂ ਪ ਬਾਰਿਸ਼ ਆ ਕੇ ਬਰਸਾਤੀ ਟਾਈਮ ਆਉਣਾ ਆ ਅਤੇ ਵੈਸੇ ਹੀ ਬਲੋਕ ਹੋ ਜਾਣੀ ਆ ਅਤੇ ਉਹਦੇ ਨਾਲ ਗਲੀਆਂ ਦੇ ਵਿੱਚ ਪਾਣੀ ਆ ਜਾਣਾ, ਜਿਹਨਾਂ ਤੋਂ ਕਈ ਬਿਮਾਰੀਆਂ ਵੀ, ਮੱਛਰ ਜਿੱਦਾਂ ਡੇਂਗੂ ਚੀਜ਼ਾਂ ਪੈਦਾ ਹੋ ਸਕਦੀਆਂ ਸਰ। ਉਤੋਂ ਗਲੀਆਂ ਦਾ ਸਾਡਾ ਹੈਗਾ ਜੀ, ਬੱਚਿਆਂ ਦਾ ਖੇਡ ਦਾ ਸਮਾਨ ਨਹੀਂ ਅੱਜ ਤੱਕ ਪਿੰਡ 'ਚ ਪਹੁੰਚ ਸਕਿਆ ਜੀ। ਅਤੇ ਅਸੀਂ ਕਹਿੰਦੇ ਹਾਂ ਕਿ ਇਹ ਚੀਜ਼ਾਂ ਸਹੂਲਤਾਂ ਇਹਨਾਂ ਨੂੰ ਗਲੀਆਂ ਨਾਲੀਆਂ ਅਤੇ ਆਪਣੇ ਛੱਪੜ ਦੀ ਸਹੂਲਤ ਅਤੇ ਬੱਚਿਆਂ ਨੂੰ ਖੇਡ ਦੇ ਪੱਖੋਂ ਜਾਗਰੂਕ ਕੀਤਾ ਜਾਵੇ ਤਾਂ ਜੋ ਕਿ ਨਸ਼ਿਆਂ ਤੋਂ ਇਹਨਾਂ ਨੂੰ ਦੂਰ ਰੱਖਿਆ ਜਾ ਸਕੇ ਸਰ।
ਜੋ ਖੇਡ ਦਾ ਮੈਦਾਨ ਹੈ ਪਿੰਡ 'ਚ?
ਸਰ, ਖੇਡ ਦਾ ਮੈਦਾਨ ਹੈ ਨਹੀਂ ਹੈ, ਪਰ ਛੋਟਾ ਜਿਹਾ ਆਪਾਂ ਉਹਨਾਂ ਨੂੰ ਉਪਰਾਲਾ ਜਿਹਾ ਕਰਕੇ ਨੈੱਟ ਨੁੱਟ ਲਗਾਇਆ ਹੋਇਆ, ਮੁੰਡੇ ਵਾਲੀਬਾਲ ਖੇਡਦੇ ਆ।
ਸੋ ਇੱਕ ਨੌਜਵਾਨ ਯੂਥ ਆਗੂ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਨੌਜਵਾਨਾਂ ਨੂੰ?
ਮੈਂ ਇੱਕ ਵਧੀਆ ਜੀ ਵਧੀਆ ਸੁਸਾਇਟੀ 'ਚ ਬੈਠੋ, ਆਪਣੇ ਮਾਂ ਪਿਓ ਦੀ ਸੇਵਾ ਕਰੋ ਅਤੇ ਨਸ਼ਿਆਂ ਤੋਂ ਦੂਰ ਰਵੋ। ਆਉਣ ਵਾਲਾ ਟਾਈਮ ਬਹੁਤ ਮਾੜਾ ਆ, ਪਰ ਆਪਾਂ ਇਸ ਟਾਈਮ ਤੋਂ ਬਚਣਾ ਹੈਗਾ। ਆਪਾਂ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਵਧੀਆ ਜ਼ਿੰਦਗੀ ਜਿਊਣੀ ਹੈਗੀ ਸਰ।
ਸਰ, ਮੈਸੇਜ ਕੀ ਦੇਣਾ ਚਾਹੋਗੇ? ਪਿੰਡ ਵਾਲਿਆਂ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਨ ਵਰਤਿਆ, ਸਰਪੰਚ ਚੁਣਿਆ ਮਾਤਾ ਜੀ।
ਪਿੰਡ ਵਾਲਿਆਂ ਨੂੰ ਇਹੀ ਮੈਸੇਜ ਕਰਦਾ ਕਿ ਤੁਸੀਂ ਸਾਨੂੰ ਸਰਪੰਚ ਚੁਣਿਆ, ਬਹੁਤ ਹੀ ਸਤਿਕਾਰਯੋਗ ਹੋ ਤੁਸੀਂ ਸਾਡੇ। ਮੈਂ ਤੁਹਾਨੂੰ ਇਹ ਕਹਿ ਮੈਂਬਰਾਂ ਨੂੰ ਵੀ ਸਾਰਿਆਂ ਨੂੰ ਵਿੱਚ ਇਹੀ ਕਹਿੰਦਾ ਕਿ ਆਪਾਂ ਇਕੱਠੇ ਹੋ ਕੇ ਧੜੇਬੰਦੀਆਂ ਨੂੰ ਛੱਡ ਕੇ ਇੱਕ ਪਲੈਟਫਾਰਮ 'ਤੇ ਹੋ ਕੇ ਆਪਾਂ ਕੰਮ ਕਰੀਏ, ਪਿੰਡ ਦਾ ਵਿਕਾਸ ਕਰੀਏ, ਪਿੰਡ ਨੂੰ ਤਾਂ ਜੋ ਕਿ ਅੱਗੇ ਸਿਖਰਾਂ ਤੱਕ ਲੈ ਜਾਈਏ। ਅੱਗੇ ਵੀ ਸਾਡੇ ਪਿੰਡ ਨੂੰ ਅਵਾਰਡ ਮਿਲਿਆ ਸੀ, ਹੁਣ ਵੀ ਉਸੇ ਅਵਾਰਡ ਦਾ ਹੱਕਦਾਰ ਆ ਸਾਡਾ ਪਿੰਡ। ਜੇ ਆਪਾਂ ਇਕੱਠੇ ਹੋ ਕੇ ਇੱਕ ਕੰਮ ਕਰੀਏ ਤਾਂ ਆਪਾਂ ਲੋਕਾਂ ਦੀ ਆਵਾਜ਼ ਬਣ ਸਕਦੇ ਹਾਂ।